ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਜੇ ਇਹ ਚੱਜ ਦੇ ਨਿਕਲ ਆਉਂਦੇ ਜੀ? ਅੱਛਾ, ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ, ਵੀ ਅਸੀਂ ਅਸੀਂ ਹੁਣ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ, ਤਾਂ ਫਿਰ ਅੱਕ ਤਾਂ ਚੱਬਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ। ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇ ਨੂੰ ਕੁਝ ਨਹੀਂ ਕਹਿਣਾ ਸੀ, ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਹੈ ਨਾ, ਕਿਸੇ ਸੁਖਬੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਮੈਂ ਨੌਕਰੀ ਕਰਦਾ ਆਪਦੀ। ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ। ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ, ਥੋੜ੍ਹਾ ਜਿਹਾ ਉੱਪਰ ਦੇਖ ਲਿਓ ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ, ਕਿਉਂਕਿ ਧੂਏ ਨੇ ਤਾਹਾਂ ਜਾਣਾ, ਮੱਖੀਆਂ ਨੇ ਥੱਲੇ ਆਉਣਾ, ਫਿਰ ਡੂਮਣੇ ਤੋਂ ਖਹਿੜਾ ਛੁੱਟਣਾ ਬਹੁਤ ਔਖਾ ਹੋ ਜਾਂਦਾ ਜੀ ਫਿਰ। ਸੋ ਇਹ ਇਸੇ ਹਾਲ 'ਚੋਂ ਤੁਸੀਂ ਨਿਕਲੇ। ਜੇ ਤੁਹਾਨੂੰ ਨੌਕਰੀਆਂ ਮਿਲਣਗੀਆਂ, ਤੁਸੀਂ ਕੰਮ ਕਰੋਗੇ, ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ, ਸ਼ਾਮ ਨੂੰ ਘਰੇ ਆਓਗੇ, ਆਪਣੇ ਪਰਿਵਾਰ 'ਚ ਆਓਗੇ, ਨਾ ਤਾਂ ਕੋਈ ਨਸ਼ੇ ਵੱਲ ਸੋਚੂਗਾ, ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ। ਤੁਸੀਂ ਮੈਨੂੰ ਦੱਸ ਦਿਓ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ 'ਚ ਜਾਂ ਦੋਸਤ ਮਿੱਤਰ ਸਰਕਲ 'ਚ ਕੋਈ ਇਹੋ ਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ? ਟਾਈਮ ਹੀ ਨਹੀਂ ਹੁੰਦਾ ਜੀ ਉਹਦੇ ਕੋਲੇ। ਉਹ ਉਹ ਆਪਣੇ ਕੰਮ ਤੇ ਜਾਂਦਾ, ਸ਼ਾਮ ਨੂੰ ਕੰਮ ਤੋਂ ਆ ਜਾਂਦਾ, ਪਰਿਵਾਰ ਨਾਲ ਬਹਿੰਦਾ, ਰੋਟੀ ਖਾਂਦਾ, ਸੌਂ ਜਾਂਦਾ। ਆਪਣੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਵਿਹਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ। ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ, ਭਾਵੇਂ ਉਹਨਾਂ ਨੂੰ ਖੇਡਾਂ 'ਚ ਲਾਈਏ, ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਜ਼ਰਵ ਕਰਦੇ ਨੇ ਉਹ ਨੌਕਰੀਆਂ ਦੇਈਏ, ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ, ਪੁਲਿਸ ਦੇ ਵਿੱਚ ਭਰਤੀ ਕਰੀਏ। ਆ ਹੁਣੀ ਹਜੇ ਪੁਲਿਸ ਦੀ ਪਰਸੋਂ ਚੌਥੇ ਮੈਂ ਕਰਕੇ ਆਇਆ ਜਹਾਨ ਖੇਲਾਂ, ਪੁਲਿਸ ਦੀ ਭਰਤੀ ਚੱਲ ਰਹੀ ਹੈ ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ। ਸੋ ਇਹ ਸਾਡਾ ਪੰਜਾਬ ਇਹੋ ਜਿਹਾ ਪਹਿਲਾਂ ਨਹੀਂ ਸੀਗਾ, ਇਹਨਾਂ ਨੇ ਕਰਤਾ, ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਵਿਹਲਾ ਕਰਤਾ, ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ। ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗ ਗਏ। ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ? ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ, ਆਪਣੇ ਹੀ ਨੇ ਉਹ ਵੀ। ਪਹਿਲੀ ਗੱਲ ਤਾਂ ਜਾਣਾ ਕਿਉਂ ਪਿਆ ਜੀ ਉਹਨਾਂ ਨੂੰ?
ਜੇ ਅੱਜ ਵੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ, ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੇ, ਕਰਤਾਰ ਸਿੰਘ ਸਰਾਭੇ ਹੋਰਾਂ ਦੇ, ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਹੋਊ। ਵੀ ਯਾਰ ਜੇ ਗੋਰਿਆਂ ਕੋਲੇ ਜਾਣਾ ਸੀ ਪੰਜਾਹ ਪੰਜਾਹ ਲੱਖ ਦੇ ਕੇ, ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ? ਉਹਨਾਂ ਨੂੰ ਜਿਉਂਦੇ ਰੱਖ ਲੈਂਦੇ, ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ। ਗੋਰਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ, ਗੋਰਿਆਂ ਕੋਲੇ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਹਾਂ। ਕਦੇ ਪਨਾਮਾ ਦੇ ਜੰਗਲਾਂ 'ਚ, ਕਦੇ ਮਾਲਟਾ, ਕਦੇ ਕਿਤੇ ਕੋਲੰਬੀਆ, ਕਦੇ ਕਿਤੇ। ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ, ਇਹਨਾਂ ਇੱਥੇ ਹੀ ਰਹਿੰਦੇ ਨੇ। ਚਾਚੇ, ਤਾਏ, ਸਾਲੇ, ਜੀਜੇ, ਪੁੱਤ, ਭਤੀਜੇ ਸਾਰੇ ਇੱਥੇ ਹੀ ਨੇ। ਕੋਈ ਚੇਅਰਮੈਨ ਹੈ, ਕੋਈ ਆਹ ਹੈ, ਕੋਈ ਉਹ ਹੈ। ਸਾਨੂੰ ਨਹੀਂ, ਅਸੀਂ ਨਹੀਂ ਹੈਗੇ ਕੁਛ ਜੀ। ਬਸ ਜੇ ਅਸੀਂ ਬਣ ਜਾਈਏ ਫਿਰ ਸਾਨੂੰ ਗਾਲਾਂ ਦਿੰਦੇ ਆ, ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਦੁੱਖ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲੌਜਿਕ ਕੀ ਹੈ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਅੱਜ ਭਗਵੰਤ ਮਾਨ ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ, ਖੱਬੇ ਪਾਸੇ ਕਿਉਂ ਨਹੀਂ ਉੱਠਿਆ? ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ। ਅਸਤੀਫਾ ਦੇਣਾ ਚਾਹੀਦਾ ਉਹਨੂੰ। ਕੈਨੇਡਾ 'ਚ ਬਰਫ਼ ਪੈ ਗਈ, ਟਰੂਡੋ ਨੇ ਟਰੰਪ ਨੂੰ ਐਂ ਕਹਿਤਾ ਭਗਵੰਤ ਮਾਨ ਕੀ ਕਰ ਰਿਹਾ, ਅਸਤੀਫਾ ਦੇਵੇ। ਯਾਰ ਮੈਨੂੰ ਵਿੱਚ ਕਿਉਂ ਘੜੀਸੀ ਜਾਂਦੇ ਹੋ ਯਾਰ? ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ ਸਾਢੇ ਤਿੰਨ ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਉਸ ਘਰ 'ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ। ਉਹ ਇੱਕ ਉਹ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਕਹਿੰਦਾ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ, ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਹੁਣ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ, ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ, ਵੀ ਰੱਖ ਤੂੰ ਹੀ ਰੱਖ, ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ। ਆਹ ਲੱਗ ਗਿਆ, ਉਹਦਾ ਭਤੀਜਾ ਲੱਗ ਗਿਆ, ਉਹਦਾ ਮੁੰਡਾ ਲੱਗ ਗਿਆ, ਪੈਸੇ ਹੈ ਨਹੀਂ, ਨੰਬਰ ਤਾਂ ਆ ਗਏ ਸੀ, ਪੈਸੇ ਹੈ ਨਹੀਂ, ਆਹ ਨਹੀਂ ਹੈਗਾ। ਹਰਜੋਤ ਉੱਪਰ ਆਏ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਪਹੁੰਚੇ ਨੇ। ਅਰੇ ਸਰ, ਇਹ ਵਕੀਲ ਸੀ, ਹੁਣ ਇਹਦੇ ਘਰ ਮੂਹਰੇ ਰੋਜ਼ ਧਰਨਾ ਲੱਗਿਆ ਹੁੰਦਾ। ਕੀ ਕਰੀਏ ਦੱਸੋ? ਕਰਾਂਗੇ, ਸਾਰਿਆਂ ਵਾਸਤੇ ਕਰੀ ਜਾਂਦੇ ਹਾਂ, ਥੋੜ੍ਹਾ ਜਿਹਾ ਸਬਰ ਰੱਖਣਾ ਪਊਗਾ। ਦੇਖੋ, ਜਾਂ ਤਾਂ ਸਾਡੇ ਕੋਈ ਮਾਫੀਆ ਹੋਵੇ, ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ, ਜਾਂ ਅਸੀਂ ਕਮਾਉਣੇ ਹੋਣ ਪੈਸੇ ਵਿੱਚੋਂ। ਅਸੀਂ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ, ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ, ਸਾਨੂੰ ਕਲਾਸ ਫੋਰ ਵੀ ਚਾਹੀਦੇ ਹੋਣਗੇ, ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਹਰ ਦਰਜੇ ਦੇ ਚਾਹੀਦੇ ਹੋਣਗੇ। ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ, ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ, ਸਾਨੂੰ ਅਟੈਂਡੈਂਟ ਚਾਹੀਦੇ ਹੋਣਗੇ। ਜੇ ਬਣਾਵਾਂਗੇ ਤਾਂਹੀਓ ਚਾਹੀਦੇ ਹੋਣਗੇ ਨਾ। ਹੁਣ ਬਣਾ ਰਹੇ ਹਾਂ ਜਦੋਂ ਅੱਠ ਸੌ ਸਤਾਹਠ ਮੁਹੱਲਾ ਕਲੀਨਿਕ ਹੋ ਗਏ ਜੀ, ਉਹ 'ਚ ਕਿੰਨੇ ਡਾਕਟਰ ਕੰਮ ਕਰਦੇ ਨੇ, ਕਿੰਨੇ ਫਾਰਮਾਸਿਸਟ ਕੰਮ ਕਰਦੇ ਆ। ਦੋ ਕਰੋੜ ਤੋਂ ਵੱਧ, ਮੈਂ ਕਿਹਾ ਢਾਈ ਕਰੋੜ ਦੇ ਨੇੜੇ ਤੇੜੇ ਦੀ ਹੋ ਗਿਆ ਅੰਕੜਾ ਹੁਣ ਤਾਂ, ਢਾਈ ਕਰੋੜ ਤੋਂ ਵੱਧ ਲੋਕ ਉੱਥੇ ਆ ਕੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ ਮੁਹੱਲਾ ਕਲੀਨਿਕਾਂ 'ਚ। ਆਮ ਆਦਮੀ ਕਲੀਨਿਕ ਕਹਿੰਦੇ ਆਪਾਂ। ਸੋ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਇਹ ਸਾਡੀ ਲਾਅ ਐਂਡ ਆਰਡਰ, ਇਹ ਸਾਡੀ ਪ੍ਰਾਇਓਰਟੀਜ਼ ਨੇ। ਆਹੀ ਚਾਰ ਪੰਜ ਚੀਜ਼ਾਂ ਹੁੰਦੀਆਂ ਨੇ ਜੀ। ਬੰਦਾ ਸੇਫ ਹੋਵੇ, ਉਹਦੀ ਉਹਨੂੰ ਨੌਕਰੀ ਮਿਲੇ, ਉਹਦੇ ਬੱਚੇ ਚ ਵਧੀਆ ਸਕੂਲ 'ਚ ਪੜ੍ਹਨ, ਉਹਦੇ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ, ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਿੰਦੇ ਆ ਫਿਰ? ਇਹੀ ਲਾਈਫ। ਐਸੇ ਪੰਜਾਹ ਪੰਜਾਹ ਲੱਖ ਦੇ ਕੇ ਉੱਥੇ ਜਾਂਦੇ ਆ ਤਾਂ ਉੱਥੇ ਇਹੀ ਆ ਬਸ ਕਿ ਉੱਥੇ ਬੰਦੇ ਦੀ ਵੈਲਿਊ ਹੈ ਕਿ ਭਾਈ ਤੇਰੀ ਜ਼ਿੰਦਗੀ ਦੀ ਅਸੀਂ ਕੀਮਤ ਪਾਵਾਂ। ਹੁਣ ਐਸ ਐਸ ਐਫ ਬਣਾਈ ਆਪਾਂ, ਸੜਕ ਸੁਰੱਖਿਆ ਫੌਜ, ਤੁਸੀਂ ਦੇਖਿਆ ਹੋਣੀਆਂ ਗੱਡੀਆਂ ਖੜੀਆਂ ਉੱਥੇ ਸੜਕਾਂ ਤੇ। ਐਸ ਐਸ ਐਫ ਬਣਾਈ, ਨਵੇਂ ਮੁੰਡੇ ਭਰਤੀ ਕੀ ਟ੍ਰੇਨਿੰਗ ਕੀਤੀ, ਗੱਡੀਆਂ ਉਹਨਾਂ ਨੂੰ ਬਹੁਤ ਵਧੀਆ ਲੈ ਕੇ ਦਿੱਤੀਆਂ। ਤੇ ਹੁਣ ਤੁਸੀਂ ਸੜਕ ਤੇ ਆਏ ਹੋਵੋਗੇ, ਅੱਜ ਜਾਓਗੇ ਵਾਪਸ, ਤੁਸੀਂ ਹੁਣ ਕਦੇ ਤੂੜੀ ਵਾਲਾ ਟਰੱਕ ਸੜਕ ਤੇ ਖੜਾ ਦੇਖਿਆ? ਹੁਣ ਕਦੇ ਗੰਨੇ ਵਾਲੀ ਟਰਾਲੀ ਖਰਾਬ ਹੋਈ ਦੇਖੀ? ਹੁਣ ਕਦੇ ਕੋਈ ਇਹੋ ਜਿਹਾ ਵਾਹਨ ਖੜਾ ਹੋਵੇ ਲਾਵਾਰਸ, ਰਾਤ ਨੂੰ ਵਿੱਚ ਥੱਲੇ ਉਹਦੇ ਗੱਡੀ ਵੜ ਜਾਂਦੀ ਹੈ, ਸਾਰਾ ਟੱਬਰ ਖਤਮ ਹੋ ਜਾਂਦਾ ਸੀ। ਹੁਣ ਇਮੀਡੀਏਟਲੀ ਜਿੱਥੇ ਵੀ ਖਰਾਬ ਹੁੰਦੇ ਆ, ਉਹ ਗੱਡੀਆਂ ਇੰਨੀਆਂ ਤਕੜੀਆਂ ਨੇ, ਉਹਨਾਂ ਨੂੰ ਖਿੱਚ ਕੇ ਪਰਾਂ ਕਰ ਦਿੰਦੇ। ਅੜਤਾਲੀ ਪੁਆਇੰਟ ਦਸ ਪਰਸੈਂਟ ਮੌਤਾਂ ਇੱਕ ਸਾਲ 'ਚ ਘਟ ਗਈਆਂ ਸੜਕਾਂ ਤੋਂ, ਅੜਤਾਲੀ ਪੁਆਇੰਟ ਦਸ। ਔਰ ਪੰਜਾਬ ਟੌਪ ਤੇ ਸੀਗਾ ਜੀ, ਨੰਬਰ ਵਨ ਤੇ ਸੀ ਪੰਜਾਬ ਸੜਕੀ ਮੌਤਾਂ 'ਚ, ਪੰਜ ਹਜ਼ਾਰ ਤੋਂ ਉੱਪਰ ਸੀ ਜੀ। ਪੱਚੀ ਸੌ ਬੰਦੇ ਦੀ ਜਾਨ ਬਚਾ ਲਈ ਜੀ ਆਪਾਂ। ਇਦੋਂ ਵੱਡਾ ਪੁੰਨ ਹੋਰ ਕੀ ਹੋਊਗਾ ਜੀ ਫਿਰ? ਨਾਲ ਦੀ ਨਾਲ ਉਹ ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਪੱਟੀ ਕਰਦੇ ਆ ਪਹਿਲਾਂ, ਬਲੀਡਿੰਗ ਰੋਕਦੇ ਆ, ਨਾਲ ਪੇਨ ਕਿਲਰ ਦੇ ਕੇ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਵੀ ਨੀਅਰੈਸਟ ਹਸਪੀਟਲ ਹੈ, ਚਾਹੇ ਉਹ ਅੱਗੇ ਹੈ ਚਾਹੇ ਪਿੱਛੇ, ਉੱਥੇ ਜਮ੍ਹਾਂ ਕਰਾ ਦਿਓ, ਦਾਖਲ ਕਰਾ ਦਿਓ, ਬਾਕੀ ਕੰਮ ਸਾਡਾ ਹੈ। ਉਹਦੇ ਪੈਸੇ ਕਿਹਨੇ ਦੇਣੇ ਨੇ, ਉਹਦਾ ਬਿੱਲ ਕਿਵੇਂ ਦੇਣਾ, ਉਹ ਉਹ ਸਰਕਾਰ ਦੇਖੂਗੀ ਕਿ ਯਾਰ ਜਾਨ ਬਚਾਓ ਬਸ, ਜਾਨ ਬਹੁਤ ਕੀਮਤੀ। ਨਹੀਂ ਤਾਂ ਆਪਾਂ ਪਹਿਲਾਂ ਕਹਿੰਦੇ ਸੀ ਭਾਈ ਐਂ ਲਿਖੀ ਸੀ, ਦੇਖ ਲਾ ਐਂ ਲਿਖੀ ਸੀ, ਕਿੰਨੀਆਂ ਬੇ ਜਿਹੜੀਆਂ ਨਹੀਂ ਜਾਣੀਆਂ ਚਾਹੀਦੀ ਸੀ ਜਾਨਾਂ, ਕਿੰਨੀਆਂ ਜਾਨਾਂ ਸੜਕਾਂ ਤੇ ਚਲੀਆਂ ਗਈਆਂ। ਸੋ ਇਸ ਗੱਲ ਦੀ ਤਾਰੀਫ ਪੂਰੇ ਦੇਸ਼ 'ਚ ਵੀ ਹੋ ਰਹੀ ਹੈ, ਇੰਟਰਨੈਸ਼ਨਲ ਲੈਵਲ ਤੇ ਵੀ ਹੋ ਰਹੀ ਹੈ। ਮੇਰੇ ਕੋਲੇ ਤਿੰਨ ਚਾਰ ਸਟੇਟਾਂ ਦੇ ਫੋਨ ਵੀ ਆਏ ਨੇ ਕਿ ਤੁਸੀਂ ਕਿੱਥੋਂ ਟ੍ਰੇਨਿੰਗ ਲਈ ਹੈ ਜੀ ਤੇ ਕਿਵੇਂ ਤੁਸੀਂ ਇਹ ਕੀਤਾ, ਅਸੀਂ ਅਲੱਗ ਬਣਾਉਣੀ ਚਾਹੁੰਦੇ ਹਾਂ। ਪੰਜਾਬ ਪਹਿਲੀ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਲੀ ਪੁਲਿਸ ਅਲੱਗ ਹੈ। ਇਹਦੇ ਨਾਲ ਦੂਜੀ ਪੁਲਿਸ ਤੋਂ ਵੀ ਭਾਰ ਘਟਿਆ ਥੋੜ੍ਹਾ ਜਿਹਾ, ਕਿਉਂਕਿ ਨਹੀਂ ਤਾਂ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ। ਵੱਟ ਦਾ ਝਗੜਾ ਵੀ, ਸੱਸ ਦਾ ਝਗੜਾ ਵੀ, ਨਹਿਰ 'ਚ ਲਾਸ਼ ਜਾਂਦੀ ਹੈ ਜੀ। ਕਈ ਵਾਰ ਤਾਂ ਐਂ ਕਹਿੰਦੇ ਸੀ ਥੋੜ੍ਹਾ ਜਿਹਾ ਲੰਘ ਲੈਣ ਦਿਓ ਯਾਰ, ਦੂਜੇ ਥਾਣੇ ਚਲੀ ਜਾਊਗੀ ਇਹ, ਕਾਹਨੂੰ ਕੱਢਾਂਗੇ, ਫਿਰ ਸੌ ਸਿਆਪੇ ਨੇ, ਲਿਖਾਂਗੇ, ਪੋਸਟਮਾਰਟਮ ਕਰਾਵਾਂਗੇ। ਇੰਨਾ ਪ੍ਰੈਸ਼ਰ ਸੀ ਉਹਨਾਂ ਤੇ। ਹੁਣ ਘੱਟੋ ਘੱਟ ਸੜਕਾਂ ਵਾਲਾ ਜੇ ਉਹ ਸਾਰਾ ਉਹ ਦੇਖ ਲੈਂਦੇ ਨੇ। ਪੁਲਿਸ ਵਾਲਿਆਂ ਨੂੰ ਛੁੱਟੀ ਵੀ ਮਿਲਣ ਲੱਗ ਗਈ ਹਫ਼ਤੇ 'ਚ, ਅਤੇ ਗੱਡੀਆਂ ਵੀ ਨਵੀਆਂ ਦੇ ਦਿੱਤੀਆਂ ਉਹਨਾਂ ਨੂੰ। ਤੁਸੀਂ ਦੇਖਿਆ ਹੋਣਾ ਐਸ ਐਚ ਓ ਨੂੰ ਨਵੀਆਂ ਗੱਡੀਆਂ ਦਿੱਤੀਆਂ, ਪਹਿਲੀ ਵਾਰ ਹੋਇਆ ਸਕੋਰਪੀਓ ਦਿੱਤੀਆਂ ਨਵੀਆਂ, ਛੇ ਮਹੀਨੇ ਹੋ ਗਏ ਦਿੱਤੀਆਂ ਨੂੰ, ਹਜੇ ਤੱਕ ਉਹਨਾਂ ਨੇ ਮੋਮੀ ਕਾਗਜ਼ ਨਹੀਂ ਲਾਏ ਸੀਟਾਂ ਤੋਂ। ਚਾਅ ਹੈ ਉਹਨਾਂ ਨੂੰ ਵੀ ਸਾਡੀ ਗੱਡੀ ਨਵੀਂ ਹੈ। ਕਹਿੰਦੇ ਸਾਨੂੰ ਕਿੱਥੇ ਮਿਲਦੀ ਸੀ ਨਵੀਂ ਜੀ। ਉਹ ਮੈਂ ਇਹ ਵੀ ਮੈਨੂੰ ਵੀ ਪਤਾ ਸੀਗਾ, ਮੈਂ ਵੀ ਪਹਿਲਾਂ ਜੁਗਨੂ 'ਚ ਇਹੀ ਕਰਦਾ ਰਿਹਾ ਵੀ ਐਸ ਐਚ ਓ ਤੱਕ ਤਾਂ ਗੱਡੀ ਉਦੋਂ ਪਹੁੰਚਦੀ ਸੀ ਜਦੋਂ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਕਿਸੇ ਹੋਰ ਮਾਡਲ ਦਾ, ਮੂਹਰੇ ਵਾਲੀ ਨੰਬਰ ਪਲੇਟ ਕੋਈ ਹੋਰ, ਮਗਰ ਪਤਾ ਨਹੀਂ ਕਿਹੜੀ ਨੰਬਰ ਪਲੇਟ ਲੱਗੀ ਹੋਈ ਹੈ। ਕਈ ਵਾਰ ਤਾਂ ਜਿਹਨੂੰ ਫੜਨਾ ਹੈ, ਜਿਹਦੇ ਮਗਰ ਭਜਾਉਣੀ ਹੈ, ਉਹਨੂੰ ਹੀ ਕਹਿਣਾ ਪੈਂਦਾ ਸੀ ਬਾਈ ਧੱਕਾ ਲਾ ਕੇ ਸਟਾਰਟ ਕਰਾਈ, ਤੈਨੂੰ ਫੜਨਾ ਹੈ। ਇਹੋ ਜਿਹੀਆਂ ਗੱਡੀਆਂ ਮਿਲਦੀਆਂ ਸੀ। ਉਹ ਮੈਂ ਕਿਹਾ ਯਾਰ ਜਿੰਨਾਂ ਕੋਲੇ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਨੂੰ ਤਾਂ ਨਵੀਆਂ ਦਿਓ, ਅਫਸਰਾਂ ਕੋਲ ਤਾਂ ਹੈਗੀਆਂ ਜੀ ਵੱਡੀਆਂ। ਸੋ ਇਸ ਕਰਕੇ ਅਸੀਂ ਗਰਾਊਂਡ ਤੋਂ, ਕਿਉਂਕਿ ਆਪ ਗਰਾਊਂਡ ਤੋਂ ਆਏ ਹੋਏ ਹਾਂ ਅਸੀਂ, ਅਸੀਂ ਆਪ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਹਾਂ, ਤਾਂ ਕਰਕੇ ਸਾਨੂੰ ਪਤਾ ਇਸ ਗੱਲ ਦਾ। ਆਪ ਅਸੀਂ ਕਰਬ ਦੇ ਚਰੀ ਦੇ ਟਾਂਡੇ ਜਿਹੜੇ ਨੇ ਉਹ ਟੋਕੇ ਵਾਲੀ ਮਸ਼ੀਨ ਤੇ ਕੁਤਰੇ ਹੋਏ ਨੇ, ਸਾਨੂੰ ਪਤਾ, ਸੰਨੀਆਂ ਰਲਾਈਆਂ ਹੋਈਆਂ ਨੇ, ਬੜੇਵੇਂ ਘੋਲੇ ਹੋਏ ਆ, ਖਲ ਖਲ ਤੇ ਬੜੇਵੇਂ ਵੰਡ ਕਹਿੰਦੇ ਨੇ ਜਿਹਨੂੰ ਆਪਾਂ ਮੱਝਾਂ ਨੂੰ ਜਦੋਂ ਪਾਉਂਦੇ। ਸੋ ਇਹ ਚੀਜ਼ਾਂ ਕਰਕੇ ਆਇਆ ਨਾ, ਤਾਂ ਕਰਕੇ ਪਤਾ ਸਾਰਾ ਕੁਝ। ਉਹਨਾਂ ਨੂੰ ਕੀ ਪਤਾ ਪਹਾੜਾਂ ਵਾਲਿਆਂ ਨੂੰ, ਜਿਹੜੇ ਪਹਾੜਾਂ 'ਚ ਪੜ੍ਹੇ ਨੇ।
ਮੈਂ ਤਾਂ ਹੁਣ ਗੁੱਸਾ ਵੀ ਕਰਨੋਂ ਹਟ ਗਿਆ ਉਹਨਾਂ ਦਾ। ਉਹ ਕਹਿੰਦੇ ਗੱਲ ਗੱਲ ਤੇ, ਉਹ ਤੂੰ ਕੀ ਕਰਦਾ ਓਏ, ਉਹ ਤੂੰ ਓਏ ਭਗਵੰਤ ਮਾਨ ਓਏ ਤੂੰ। ਉਹ ਕਹਿੰਦੇ ਤੂੰ ਕਿਉਂ ਕਹਿੰਦਾ? ਮੈਂ ਕਿਹਾ ਜੀ ਅਸਲ 'ਚ ਇਹਨਾਂ ਦਾ ਕਸੂਰ ਨਹੀਂ, ਇਹ ਜਿਹੜੇ ਸਕੂਲਾਂ 'ਚ ਪੜ੍ਹੇ ਉੱਥੇ ਇਕੱਲਾ ਯੂ ਹੈ, ਯੂ ਨੂੰ ਇਹ ਟਰਾਂਸਲੇਟ ਕਰਕੇ ਤੂੰ ਕਰ ਲੈਂਦੇ ਨੇ। ਇਹਨਾਂ ਦੇ ਤੁਸੀਂ ਜਾਂ ਆਪ ਜੀ ਤਾਂ ਹੈ ਹੀ ਨਹੀਂ ਇਹਨਾਂ ਦੇ ਵੋਕੈਬਲਰੀ 'ਚ। ਉਹ ਤਾਂ ਆਪਾਂ ਪੜ੍ਹਦੇ ਆ ਨਾ, ਊੜਾ ਆੜਾ, ਅੱਧ ਟਿੱਪੀ ਬਿੰਦੀ, ਪੈਰ 'ਚ ਹਾਹਾ, ਪੈਰ 'ਚ ਰਾੜਾ, ਇਹ ਆਪਾਂ ਆਪਣੇ ਕੋਲੇ ਹੈ ਨਾ, ਉਹਨਾਂ ਨੂੰ ਥੋੜ੍ਹੀ ਪਤਾ। ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਕੈਪਟਨ ਸਾਹਿਬ ਦੀ ਬੇਟੀ, ਕੀ ਨਾਮ ਹੈ ਉਹਦਾ ਸਰ? ਕੈਪ ਜੈ ਇੰਦਰ ਕੌਰ, ਕਹਿੰਦੇ ਜੀ ਉਹ ਲਾਂਚਿੰਗ ਹੋ ਰਹੀ ਹੈ ਉਹਦੀ, ਮਤਲਬ ਰਾਜਨੀਤੀ 'ਚ ਅੱਜ ਪਹਿਲਾ ਭਾਸ਼ਣ। ਇੱਕ ਤਾਂ ਇਹਨਾਂ ਦੀ ਲਾਂਚਿੰਗ ਹੁੰਦੀ ਹੈ ਜੀ, ਆਪਾਂ ਤਾਂ ਰਾਕਟ ਰੂਕਟ ਲਾਂਚ ਹੁੰਦੇ ਹੀ ਦੇਖੇ ਹੈ, ਇਹ ਲਾਂਚ ਹੁੰਦੇ ਹੈ ਜੀ ਮਤਲਬ ਰਾਜਨੀਤੀ 'ਚ ਵੀ। ਮੈਂ ਕਿਹਾ ਸੁਣ ਲੈਂਦੇ ਹਾਂ ਜੀ ਲਾਂਚਿੰਗ ਕਿਹੋ ਜਿਹੀ ਹੁੰਦੀ ਹੈ ਇਹਨਾਂ ਦੀ। ਪਟਿਆਲੇ ਹੀ ਬੋਲ ਰਹੀ ਸੀ ਭਾਜਪਾ ਦੀ ਸਟੇਜ ਤੇ, ਕਿਉਂਕਿ ਅੱਜ ਕੱਲ੍ਹ ਭਾਜਪਾ 'ਚ ਨੇ ਉਹ। ਉਹਨੇ ਕਹਿਣਾ ਸੀਗਾ ਵੀ ਮੇਰੇ ਪਿਤਾ ਜੀ ਨੇ, ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲਾ ਸ਼ਹਿਰ ਦੇ ਸੁੰਦਰੀਕਰਨ ਤੇ ਪੰਜ ਸੌ ਚੁਤਾਲੀ ਕਰੋੜ ਰੁਪਏ ਖਰਚੇ। ਹੁਣ ਉਹ ਕਹਿ ਰਹੀ ਸੀ ਮੇਰੇ ਪਿਤਾ ਜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਪਟਿਆਲਾ ਦੀ ਬਿਊਟੀਫਿਕੇਸ਼ਨ ਤੇ ਇੱਕ ਸੌ ਚੁਤਾਲੀ ਕਰੋੜ ਕਹਿਣਾ ਸੀ ਉਹਨੇ, ਇੱਕ ਸੌ ਚੁਤਾਲੀ ਕਰੋੜ ਰੁਪਏ ਖਰਚੇ। ਉਹਨੇ ਕਿਹਾ ਮੇਰੇ ਪਿਤਾ ਜੀ ਨੇ ਪਟਿਆਲਾ ਦੀ ਬਿਊਟੀਫਿਕੇਸ਼ਨ ਤੇ ਇੱਕ ਸੌ ਚੁਤਾਲੀ ਕਰੋੜ ਰੁਪਏ ਖਰਚੇ। ਮੈਂ ਉਹਦੀ ਸਮਝ ਗਿਆ, ਮੈਨੂੰ ਸੌ ਤਾਂ ਕਹਿਣਾ ਆਉਂਦਾ, ਇਹਨੂੰ ਚੁਤਾਲੀ ਕਹਿਣਾ ਨਹੀਂ ਆਉਂਦਾ ਇਹਨੂੰ, ਕਿਉਂਕਿ ਚੁਤਾਲੀ ਵਾਲੇ ਹੈ ਹੀ ਨਹੀਂ, ਉਣੱਤਰ ਉਨਾਸੀ ਵਾਲੇ ਹੈ ਨਹੀਂ ਇਹ। ਤੁਸੀਂ ਮੰਨੋ ਗੱਲ ਮੇਰੀ, ਇਹਨਾਂ ਨੂੰ ਨਹੀਂ ਪਤਾ ਹੈ ਇਹਨਾਂ ਗੱਲਾਂ ਦਾ, ਇਹਨਾਂ ਦੀ ਗਿਣਤੀ ਸੌ ਤੋਂ ਬਾਅਦ ਸ਼ੁਰੂ ਹੁੰਦੀ ਹੈ। ਸੋ ਮੈਂ ਤਾਂ ਤੁਹਾਡਾ ਦਿਨ ਰਾਤ ਧੰਨਵਾਦ ਕਰਦਾ, ਹਰ ਸਾਹ ਤੋਂ ਬਾਅਦ ਧੰਨਵਾਦ ਕਰਦਾ। ਜਿਸ ਇੱਜ਼ਤ ਤੇ ਜਿਸ ਮਾਣ ਸਤਿਕਾਰ ਵਾਲੇ ਅਹੁਦੇ ਤੇ ਤੁਸੀਂ ਮੈਨੂੰ ਬਿਠਾਇਆ ਹੋਇਆ, ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ। ਸਾਈਕਲਾਂ ਤੇ ਦਸਵੀਂ ਕੀਤੀ ਹੈ, ਬੱਸ ਦੀਆਂ ਛੱਤਾਂ ਤੇ ਬਹਿ ਕੇ ਜਾਂਦੇ ਸੀ ਕਾਲਜ, ਕੁਝ ਸਟੂਡੈਂਟਾਂ ਨੂੰ ਤਾਂ ਥੱਲੇ ਬਹਿਣ ਹੀ ਨਹੀਂ ਦਿੰਦੇ ਉਹ, ਤਾਂ ਤਾਂ ਵੀ ਸਟੂਡੈਂਟ ਪੜ੍ਹਨ ਵਾਲੇ ਤਾਂ ਕਿਤੇ ਪੱਗ ਲਹਿ ਗਈ, ਡਾਹਣਾ ਵੱਜਿਆ ਹੈ ਨਾ, ਕਦੇ ਬੱਸ ਲੰਘ ਗਈ ਪੀਰੀਅਡ ਮਿਸ ਹੋ ਗਿਆ, ਕਦੇ ਬੱਸ ਪਹਿਲਾਂ ਆ ਗਈ ਪੀਰੀਅਡ ਰਹਿ ਗਿਆ, ਕਦੇ ਭੀੜ 'ਚ ਵੜ ਗਏ ਬੱਸ ਲੰਘ ਗਈ। ਇਹੋ ਜਿਹੇ ਦੁਸ਼ਵਾਰੀਆਂ 'ਚੋਂ ਅਸੀਂ ਨਿਕਲੇ ਹੋਏ ਹਾਂ। ਤਾਂ ਕਰਕੇ ਫਿਰ ਉਹ ਕਹਿੰਦੇ ਆ ਨਾ, ਜਿਸ ਤਨ ਲਾਗੇ ਸੋ ਤਨ ਜਾਣੇ। ਜਦੋਂ ਫਿਰ ਇਹੋ ਜਿਹਾ ਕੁਛ ਝੱਲ ਕੇ ਆਇਆ ਨਾ, ਫਿਰ ਮੈਨੂੰ ਪਤਾ ਹੈ ਫਿਰ ਵੀ ਬਾਕੀ ਲੋਕ ਵੀ ਕਿਵੇਂ ਚੱਲਦੇ ਹੋਣਗੇ।
ਮੈਨੂੰ ਪਤਾ ਕਿ ਅੱਜ ਸ਼ਾਮ ਨੂੰ ਕੜਾਹੀ ਚੜੂਗੀ ਕਈਆਂ ਦੇ ਘਰੇ, ਕਹਿ ਕੇ ਆਏ ਹੋਣੇ ਹਲਵਾਈ ਨੂੰ। ਆ ਤਾੜੀਆਂ ਦੱਸਦੀਆਂ ਨੇ ਵੀ ਹਲਵਾਈ ਦੀ ਬੁਕਿੰਗ ਹੋ ਗਈ। ਅੱਛਾ, ਅੱਜ ਉਹ ਰਿਸ਼ਤੇਦਾਰ ਵੀ ਆਉਣਗੇ। ਕਿਹੜੇ ਭਲਾ? ਹੱਸੇ ਕਿਉਂ ਤੁਸੀਂ ਇਸ ਗੱਲ ਤੇ? ਹੈ ਜਿਹੜੇ ਕਦੇ ਵੀ ਨਹੀਂ ਆਏ, ਜਿਹੜੇ ਕਹਿੰਦੇ ਸੀ ਇਹ ਨਹੀਂ ਕੁਝ ਕਰ ਸਕਦਾ, ਲੱਥ ਨਿਕਲਿਆ ਇਹ। ਚੜ੍ਹਦੇ ਨੂੰ ਸਲਾਮਾਂ ਨੇ ਜੀ, ਤਰੱਕੀਆਂ ਕਰੋ। ਔਰ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਇਹ ਤੁਹਾਡਾ ਹੀ ਸ਼ੁਰੂਆਤ ਹੈ। ਪੜ੍ਹੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ। ਐਸੇ ਸਾਲ 'ਚ ਹੀ ਅਗਲੀ ਨੌਕਰੀ। ਮੈਨੂੰ ਦੋ ਤਿੰਨ ਵਾਰੀ ਇਸ ਤਰ੍ਹਾਂ ਹੋਇਆ ਮੇਰੇ ਨਾਲ ਕਿ ਮੈਨੂੰ ਬਹੁਤ ਸਾਰੇ ਮੁੰਡੇ ਕੁੜੀਆਂ ਜਦੋਂ ਲੈਟਰ ਲੈਣ ਆਏ ਤਾਂ ਉਹਨਾਂ ਨੇ ਦੱਸਿਆ, ਇਹ ਮੇਰੀ ਸਾਲ ਦੀ ਤੀਜੀ ਨੌਕਰੀ ਹੈ ਜੀ, ਇਹ ਮੇਰੀ ਦੋ ਸਾਲਾਂ 'ਚ ਚੌਥੀ ਨੌਕਰੀ ਹੈ ਜੀ। ਅਗਲਾ ਪੜ੍ਹ ਲਿਆ, ਅਗਲਾ ਕੰਪੀਟੀਸ਼ਨ ਪਾਸ ਕਰ ਲਿਆ। ਕਿੱਥੇ ਤਾਂ ਪਚੱਤਰ ਸਾਲ 'ਚ ਇੱਕ ਮੌਕਾ ਨਹੀਂ ਮਿਲਦਾ ਸੀ, ਕਿੱਥੇ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ। ਪੜ੍ਹੋ, ਲਾਇਬ੍ਰੇਰੀਆਂ ਖੋਲਾਂਗੇ, ਮੈਡੀਕਲ ਕਾਲਜ ਬਣਨਗੇ, ਆਈਏਐਸ ਅਫਸਰ ਬਣੋ, ਪੀਸੀਐਸ ਅਫਸਰ ਬਣੋ, ਆਈਪੀਐਸ ਅਫਸਰ ਬਣੋ। ਆਈਲੈਟਸ ਨੂੰ ਡਿਗਰੀ ਮੰਨ ਬੈਠੇ ਪਤਾ। ਸੋ ਤੁਹਾਨੂੰ ਬਹੁਤ ਬਹੁਤ ਅੱਜ ਵਧਾਈਆਂ।